ਹਾਂਜੀ, ਮਿਤੀ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਦਾ ਮੈਟਰ ਹੈ ਜੀ। ਅਹ ਤਕਰੀਬਨ ਸ਼ਾਮ ਸੱਤ ਵਜੇ ਦਾ ਇਨਸੀਡੈਂਟ ਹੈ। ਇਹਦੇ ਵਿੱਚ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜੋ ਕਿ ਸਾਡਾ ਪੀਐਸ ਭਦੌੜ ਸਬ ਡਿਵੀਜ਼ਨ ਤਪੇ ਵਿੱਚ ਪੈਂਦਾ ਹੈ। ਇਹਦੇ ਵਿੱਚ ਸ਼ਾਮ ਸੱਤ ਵਜੇ ਦੋ ਧਿਰਾਂ ਵਿੱਚ ਆਪਸ ਵਿੱਚ ਕਲੈਸ਼ ਹੋਇਆ ਜੀ। ਇਹਦੇ ਵਿੱਚ ਮੇਨ ਜਿਹੜਾ ਇਹਦੇ ਵਿੱਚ ਇਨਸੀਡੈਂਟ ਦੇ ਵਿੱਚ ਜਿਹੜੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਤੇ ਉਹਦਾ ਫਾਦਰ ਅਮਰਜੀਤ ਸਿੰਘ, ਇਹ ਦੋਨਾਂ ਨੂੰ ਸੱਟਾਂ ਲੱਗੀਆਂ। ਅਹ ਹਸਪਤਾਲ ਲਿਜਾਂਦੇ ਹੋਏ ਜੋ ਮੌਜੂਦਾ ਸਰਪੰਚ ਸੁਖਜੀਤ ਸਿੰਘ ਹੈ, ਉਹ ਰਸਤੇ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ, ਜੋ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਹੋਇਆ। ਤੇ ਇਹਦੇ ਵਿੱਚ ਜਿਹੜੀ ਦੂਜੀ ਧਿਰ ਹੈ ਗੁਰਚਰਨ ਸਿੰਘ, ਉਹਦੇ ਵਿੱਚ ਉਹਨਾਂ ਦਾ ਇਹਨਾਂ ਦੇ ਨਾਲ ਜੋ ਕਿ ਪੁਰਾਣਾ ਤਕਰਾਰ ਚੱਲ ਰਿਹਾ ਸੀ, ਉਹਦੇ ਚੱਲਦੇ ਹੋਏ ਇਹਨਾਂ ਦੋਨਾਂ ਦਾ ਕਲੈਸ਼ ਹੋਇਆ ਪਿੰਡ ਦੀ ਫਿਰਨੀ ਤੇ।
ਸਰ, ਪਰਿਵਾਰ ਮੈਂਬਰ ਵੱਲੋਂ ਆਖਿਆ ਗਿਆ ਹੈ ਨਸ਼ੇ ਨੂੰ ਲੈ ਕੇ ਹੋਈ ਹੈ ਸਾਰੀ ਲੜਾਈ, ਪਿੰਡ ਦੇ ਸਰਪੰਚ ਵੱਲੋਂ ਰੋਕਿਆ ਜਾ ਰਿਹਾ ਸੀ। ਇਹਨੂੰ ਕਿਵੇਂ ਦੇਖਦੇ ਹੋ ਜੀ?
ਜੋ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ, ਇਹ ਦੋਨਾਂ ਧਿਰਾਂ ਦਾ ਪਹਿਲਾਂ ਤੋਂ ਹੀ ਪਿੰਡ ਦੇ ਵਿੱਚ ਅਹ, ਕਿਸੇ ਨਾ ਕਿਸੇ ਮਸਲੇ ਵਿੱਚ ਤਕਰਾਰਬਾਜ਼ੀ ਚੱਲਦੀ ਰਹਿੰਦੀ ਸੀ, ਜਿਸ ਦੇ ਚੱਲਦੇ ਅੱਜ ਜਦੋਂ ਦੋਨਾਂ ਧਿਰਾਂ ਪਿੰਡ ਦੀ ਫਿਰਨੀ ਵਿੱਚ ਆਹਮੋ ਸਾਹਮਣੇ ਹੋਈਆਂ ਤੇ ਉਹਨਾਂ ਦਾ ਆਪਸ ਵਿੱਚ ਐਂਗੁਇਸ਼ ਹੋਇਆ ਤੇ ਤੇਜ਼ਧਾਰ ਹਥਿਆਰਾਂ ਨਾਲ ਦੋਨਾਂ ਧਿਰਾਂ ਦੇ ਆਪਸ ਵਿੱਚ ਕਲੈਸ਼ ਹੋਣ ਕਰਕੇ ਇਹ ਵਾਰਦਾਤ ਹੋਈ ਹੈ ਜੀ। ਇਹ 'ਚ ਨਸ਼ੇ ਵਾਲੀ ਗੱਲ ਕੋਈ ਸਾਹਮਣੇ ਨਹੀਂ ਹੈ।
ਅਹ ਸਰ, ਪੁਲਿਸ ਵੱਲੋਂ ਕ- ਕਿੰਨੇ ਬੰਦੇ ਅਰੈਸਟ ਕੀਤੇ ਗਏ ਤੇ ਪਰਚਾ ਦਰਜ ਹੋ ਗਿਆ ਸਰ?
ਹਾਂਜੀ, ਅਹ ਜਿਹੜਾ ਡਿਸੀਜ਼ਡ ਸੁਖਜੀਤ ਸਿੰਘ ਹੈ, ਉਹਦੇ ਫਾਦਰ ਅਮਰਜੀਤ ਸਿੰਘ, ਜੋ ਕਿ ਹੁਣ ਸਟੇਬਲ ਹਾਲਤ ਵਿੱਚ ਹੈ, ਉਹ ਹੁਣ ਉਹਨਾਂ ਨੇ ਬਿਆਨ ਕਲਮਬੰਦ ਕਰਾਏ ਨੇ ਤੇ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਮੁਤਾਬਕ ਅਹ ਮੌਕੇ ਤੇ ਪੰਦਰਾਂ ਤੋਂ ਵੀਹ ਬੰਦਿਆਂ ਬਾਰੇ ਉਹਨਾਂ ਨੇ ਦੱਸਿਆ, ਜਿਨ੍ਹਾਂ ਦੇ ਅਸੀਂ ਮੌਕੇ ਤੇ ਹੀ ਮਾਨਯੋਗ ਐਸਐਸਪੀ ਸਾਹਿਬ ਸ਼ਾਮ ਨੂੰ ਹੀ ਸਾਡੀਆਂ ਜਿਹੜੀਆਂ ਰੇਡਿੰਗ ਪਾਰਟੀ ਟੀਮਾਂ ਬਣਾ ਦਿੱਤੀਆਂ ਗਈਆਂ ਸਨ ਤੇ ਨਾਲ ਹੀ ਸੀਆਈਏ ਤੇ ਪਲੱਸ ਟੈਕਨੀਕਲ ਸੈੱਲ, ਜਿਹੜਾ ਸਾਹਿਬ ਬਰਨਾਲੇ ਦਾ ਟੈਕਨੀਕਲ ਸੈੱਲ ਦੀ ਟੀਮ ਹੈ, ਉਹਦੇ ਵੱਲੋਂ ਵੀ ਅਸੀਂ ਲੋਕੇਸ਼ਨਾਂ ਲੈ ਕੇ ਰੇਡ ਕਰ ਰਹੇ ਹਾਂ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਪਬਲਿਕ ਨੂੰ ਅਹ ਕਿ ਜਿੰਨੇ ਵੀ ਦੋਸ਼ੀ ਹੈ, ਕਾਈਂਡਲੀ ਉਹ ਸਰੈਂਡਰ ਕਰ ਦੇਣ, ਤਾਂ ਕਿ ਅਸੀਂ ਇਹਦੇ ਵਿੱਚ ਜਿਹੜੀ ਦੋਸ਼ੀ ਹੈ, ਤਾਂ ਕਿ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਨ ਕੇਸ ਜੇ ਕੋਈ ਪਨਾਹ ਦਿੰਦਾ ਹੈ, ਕੋਈ ਸ਼ਰਨ ਦਿੰਦਾ ਹੈ ਦੋਸ਼ੀਆਂ ਨੂੰ, ਉਹਨਾਂ ਤੇ ਵੀ ਅਸੀਂ ਜੇ ਸਾਡੇ ਧਿਆਨ ਵਿੱਚ ਆਉਂਦਾ, ਬਣਦੀ ਨਹੀਂ ਤਾਂ ਕਾਰਵਾਈ ਕਰਾਂਗੇ ਐਜ਼ ਪਰ ਕਾਨੂੰਨ।
ਸਰ, ਪੋਸਟਮਾਰਟਮ ਹੋ ਗਿਆ ਜੀ?
ਨਹੀਂ, ਪੋਸਟਮਾਰਟਮ ਅਜੇ ਚੱਲ ਰਿਹਾ, ਅੱਜ ਪੋਸਟਮਾਰਟਮ ਹੋਣਾ ਹੈ।